ਕਿਤੇ ਨਾ ਕਿਤੇ ਜਿਹੜਾ ਉਹ ਸਾਡੇ ਲਈ ਵੀ ਇੱਕ ਸਮਾਂ ਰੱਖਿਆ ਜਾਵੇ ਬੀਬੀਆਂ ਵਾਸਤੇ। ਇਹ ਸਾਡੀ ਇੱਕ ਜਿਹੜੀ ਫਿਲਹਾਲ ਸਾਡੀ ਮੰਗ ਜਿਹੜੀ ਚੱਲਦੀ ਹੈ ਉਹ ਇਹ ਆ, ਕਿਉਂਕਿ ਬੜੇ ਅੱਛੇ ਅੱਛੇ ਜਥੇ ਨੇ।
ਤੁਸੀਂ ਐਂ ਕਰੋ ਨਾ, ਆਪਣੇ ਜਥਿਆਂ ਦਾ ਨਾਂ ਲਿਖਾ ਦਿਓ।
ਠੀਕ ਹੈ।
ਦੇਖਾਂਗੇ ਕਿੱਥੇ ਕਿੱਥੇ ਐਡਜਸਟ ਹੁੰਦਾ। ਹੁਣ ਇੱਥੇ ਪਿੱਛੇ ਸ਼ਹੀਦੀ ਜੋੜ ਮੇਲੇ ਤੇ
ਹਾਂਜੀ ਹਾਂਜੀ
ਬੀਬੀਆਂ ਨੂੰ ਸਮਾਂ ਦਿੱਤਾ ਸੀ ਢਾਡੀ ਜਥੇ ਵੀ।
ਢਾਡੀ ਜਥੇ ਤਾਂ ਬਹੁਤ ਚੱਲਦੇ ਨੇ ਬੀਬੀਆਂ ਦੇ, ਨੋ ਡਾਊਟ। ਉਹਨਾਂ ਕੋਲ ਬੜੇ ਪਲੇਟਫਾਰਮਸ ਨੇ, ਸਮਾਗਮ ਨੇ।
ਕੋਈ ਗੱਲ ਨਹੀਂ, ਤੁਸੀਂ ਨਾਂ ਦਿਓ, ਜੇ ਸਾਨੂੰ ਪਤਾ ਹੋਊਗਾ ਜਥੇ ਦਾ ਤਾਂ ਹੀ
ਹਾਂਜੀ, ਬਿਲਕੁਲ।
ਜੇ ਹੁਣ ਸਾਨੂੰ ਜਥੇ ਦਾ ਨਹੀਂ ਪਤਾ।
ਹਾਂਜੀ, ਮੈਂ ਆਪਣਾ ਦੇ ਕੇ ਜਾਂਦੀ ਹਾਂ।
ਤੁਸੀਂ ਆਪਣਾ ਹੋਰ ਜਿਹੜੇ ਵੀ ਜਥੇ ਹੈਗੇ।
ਮੈਂ ਹੁਣ ਰੀਸੈਂਟਲੀ ਜਾ ਕੇ ਆਈ ਆ ਬਿਲਾਸਪੁਰ, ਬਿਲਾਸਪੁਰ ਛੱਤੀਸਗੜ੍ਹ। ਉੱਥੇ 6 ਸਮਾਗਮ ਸੀਗੇ 3 ਦਿਨਾਂ ਦੇ। ਉਹਨਾਂ ਦੇ ਵਿੱਚ ਸਟੇਜ ਦੀ ਸੇਵਾ ਸਾਰੀ ਮੈਂ ਨਿਭਾਈ। ਫਿਰ ਕੀਰਤਨ ਦੀਆਂ ਵੀ ਦੋ ਹਾਜ਼ਰੀਆਂ ਮੈਂ ਉੱਥੇ ਭਰੀਆਂ ਤੇ ਉਹ ਬੜਾ ਅੱਛਾ ਸਮਾਗਮ ਰਿਹਾ।
ਦੁਬਈ ਵੀ ਜਾ ਕੇ ਆਏ?
ਦੁਬਈ ਮੈਂ ਇੱਕ ਮਹੀਨਾ ਗੁਰੂ ਨਾਨਕ ਦਰਬਾਰ ਮੇਰੀ 2 ਸਾਲ ਪਹਿਲਾਂ ਕੀਰਤਨ ਹਾਜ਼ਰੀ ਸੀਗੀ ਜੀ। ਆਲਰੇਡੀ ਮੈਂ ਕਰਦੀ ਆ ਵੱਡੇ ਸਮਾਗਮਾਂ ਦੇ ਵਿੱਚ ਕੀਰਤਨ।
ਮਾਸਟਰ ਜੀ, ਤੁਸੀਂ ਗੱਲਬਾਤ ਮੈਂਬਰ ਸਾਹਿਬ ਨਾਲ ਕਰ ਲਓ ਕੋਈ। ਮੈਂਬਰ ਸਾਹਿਬ ਨਾਲ ਕਰ ਲਓ ਗੱਲਬਾਤ ਕਰਨੀ ਹੈ ਮੱਖਲਾ ਖੇੜਾ ਸਾਹਿਬ ਨਾਲ। ਉਹ ਇਕੱਠੇ ਬੈਠ ਸਾਂਝਾ ਕੋਈ ਵਿਚਾਰ ਸਾਂਝਾ ਕਰ ਲਓ ਆਪਣਾ। ਹੈ ਗੁਰਮੀਤ ਸਿੰਘ, ਤੁਸੀਂ ਜੀ, ਤੁਸੀਂ ਬੇਨਤੀ ਕਰ ਲਓ ਮੈਂਬਰ ਸਾਹਿਬ। ਬਸ ਵਿਚਾਰ ਸਾਂਝੇ ਕਰ ਲਓ ਹੁਣ ਬੈਠ ਇਕੱਠੇ, ਇਸ ਵਾਸਤੇ ਵਿਚਾਰ ਕਰਨ ਵਾਸਤੇ ਬੈਠੇ ਆਪਾਂ। ਹਾਂਜੀ। ਗੁਰਮੀਤ ਸਿੰਘ ਜੀ ਬੋਲੋ। ਹਾਂਜੀ, ਫਤਿਹ ਜੀ, ਫਤਿਹ ਮੈਡਮ, ਬੀਬੀ ਜੀ।
ਬਿਲਕੁਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।